ਉਹ ਕੀ ਕਹਿੰਦੇ, ਉਹ ਜਜ਼ਬਾ ਜਿਹਾ ਹੈਗਾ, ਉਹ ਪਾਗਲਪਨ ਵੀ ਹੈਗਾ ਥੋੜ੍ਹਾ ਜਿਹਾ। ਜਿਵੇਂ ਆਪਾਂ ਵੈਸੇ ਕਹਿ ਦਿੰਦੇ ਹਾਂ ਕਿ ਇਹ Majnoo ਹੋਈ ਫਿਰਦਾ ਜਾਂ ਕੁੜੀ ਪਿੱਛੇ Majnoo ਹੋ ਗਿਆ, ਉਹ ਚੀਜ਼ਾਂ ਹੈਗੀਆਂ।
ਹਾਂ ਬਿਲਕੁਲ ਹੈਗੀ।
ਇੱਕ ਐਕਟਰ ਨੂੰ ਜਾਂ ਇੱਕ ਆਰਟਿਸਟ ਨੂੰ ਤਾਂ ਇਹੀ ਹੁੰਦਾ ਕਿ ਮੈਨੂੰ ਕੰਮ ਮਿਲਦਾ ਰਹੇ, ਮੇਰਾ ਕੰਮ ਲੋਕਾਂ ਤੱਕ ਪਹੁੰਚਦਾ ਰਹੇ,
ਤੇ ਜਦੋਂ ਫਿਲਮ 'ਚ ਦੋ ਹੀਰੋ ਨਾ ਮਿਲ ਜਾਣ ਫਿਰ ਥੋੜ੍ਹਾ ਹੋਰ ਵੀ ਹੋ ਜਾਂਦਾ
ਫਿਰ ਥੋੜ੍ਹਾ ਜ਼ਿਆਦਾ ਖੁਸ਼ੀ ਹੋ ਜਾਂਦੀ ਹੈ, ਜ਼ਿੰਦਗੀ ਹੋਰ ਹਸੀਨ ਹੋ ਜਾਂਦੀ ਹੈ।
ਜ਼ਿੰਦਗੀ ਹੋਰ। ਕਦੇ ਇੱਦਾਂ ਵੀ ਕੋ ਆਰਟਿਸਟ ਤੁਹਾਨੂੰ ਬਹੁਤ ਛੋਟੀ ਹਾਈਟ ਦੀ ਮਿਲ ਗਈ ਹੋਵੇ ਤੇ ਸੀਨ ਹੋਵੇ ਰੋਮਾਂਟਿਕ?
ਜ਼ਿਆਦਾਤਰ ਕਿਉਂਕਿ ਮੈਨੂੰ ਲੰਬੀ ਕੁੜੀਆਂ ਘੱਟ ਹੀ ਮਿਲੀਆਂ। I think ਸੈਬੀ ਇੱਕ ਮਿਲੀ ਜਿਹੜੇ ਮੇਰੀ ਹਾਈਟ ਦੇ ਨੇ ਫਿਲਹਾਲ, ਅਤੇ ਬਾਕੀਆਂ ਨਾਲ ਜ਼ਿਆਦਾਤਰ ਇੱਦਾਂ ਹੀ ਹੁੰਦਾ।
ਹਾਂ ਬਿਲਕੁਲ ਜੀ,
ਸ਼ਰਨ ਨਾਲ ਵੀ ਠੀਕ ਰਿਹਾ, ਸ਼ਰਨ ਕੌਰ ਨਾਲ ਜਿਹੜੀ ਫਿਲਮ ਕੀਤੀ ਹੈ।
ਹਾਂ ਬਿਲਕੁਲ।
ਇੱਕ ਵਾਰ ਤਾਂ ਅਜੀਬ ਜਿਹਾ ਲੱਗਦਾ ਕਿ ਤੁਸੀਂ ਉੱਪਰੋਂ ਐਂ ਕਰ ਰਹੇ ਹੋ, ਥੱਲੇ ਤੁਸੀਂ ਐਂ ਤੱਕਦੇ ਖੜਕੇ ਖੜ੍ਹੇ ਹੋ।
ਥੱਲੇ ਆਇਆ ਖੜਿਆ ਵੀ ਹੁਣ ਵੀ ਗਿਆ, ਹੁਣ ਵੀ ਗਿਆ, ਹੁਣ ਵੀ ਗਿਆ, ਕਿਉਂਕਿ ਲੈਲਾ ਦਾ ਪਿਆਰ ਜਿੰਨਾ ਕੁ ਆਪਾਂ ਪੜ੍ਹਦੇ ਆ ਨਾ, ਉਹ Majnoo ਨਾਲੋਂ ਵੀ ਵੱਧ ਕੇ ਸੀਗਾ।
ਉਹ ਹੈਗਾ ਹੈਗਾ, ਦੋਨਾਂ 'ਚ ਹੈਗਾ।
ਹੈਗਾ ਦੋਨਾਂ 'ਚ ਹੈਗਾ।
ਗੱਲ ਤੁਹਾਡੀ ਸਹੀ ਹੈ, ਉਹਨਾਂ ਦੀ ਵੀ ਜਿਹੜੀ ਮਜਨੂਗਿਰੀ ਆ ਉਹ ਜ਼ਿਆਦਾ ਹੀ ਹੈ।
ਜ਼ਿਆਦਾ ਹੀ ਆ। ਰੀਅਲ 'ਚ ਵੀ ਜਦੋਂ ਆਪਾਂ ਪੜ੍ਹਦੇ ਆ ਨਾ, ਵੀ ਜਿੱਦਾਂ ਕਦੇ ਕੋਈ ਬੁੱਕ ਆ ਜਾਵੇ, ਆਪਾਂ ਇੰਨਾ ਜ਼ਿਆਦਾ ਤਾਂ ਨਹੀਂ ਪੜ੍ਹਦੇ ਜਾਂ ਸੁਣਦੇ ਹੁੰਦੇ ਆ ਇਕੱਠੇ, ਉਹ ਕਹਿੰਦੇ ਵੀ ਇਹ ਪਿਆਰ ਦਿਖਾ ਦਿੰਦੇ ਆ, ਮਤਲਬ ਵੀ ਰਾਂਝਾ ਗਿਆ ਸੀ ਹੀਰ ਪਿੱਛੇ ਵੀ ਰਾਂਝਾ ਨਾਲ, ਪਰ ਹੀਰ ਦੀ ਵੀ ਉਹਨਾਂ ਕਿਹੜੇ ਲੈਵਲ ਦੀ ਮੁਹੱਬਤ ਸੀ, ਉਹ ਵੀ ਮਿਰਜ਼ਾ ਸਾਹਿਬਾਂ ਨੂੰ ਉਹ ਕਹਿੰਦੇ ਮਾੜੀ ਕਹਿ ਦਿੰਦੇ ਆ ਵੀ ਠੀਕ ਆ, ਕੀ ਗੱਲ ਹੋ ਗਈ
ਉਹ ਕਹਿੰਦੇ ਨੇ ਫੈਸਲੇ ਗਲਤ ਨਹੀਂ ਹੁੰਦੇ, ਨਤੀਜੇ ਗਲਤ ਹੋ ਜਾਂਦੇ।
ਨਾ, ਤੀਸਰੀ ਗੱਲ ਤੇ
ਉਸ ਮੋਮੈਂਟ 'ਚ ਤੁਸੀਂ ਕਰ ਰਹੇ ਹੁੰਦੇ ਹੋ, ਤੁਹਾਨੂੰ ਸਹੀ ਲੱਗਦਾ, ਜਿਹੜਾ ਤੁਸੀਂ ਫੈਸਲਾ ਲਿਆ ਹੁੰਦਾ ਤੁਹਾਨੂੰ ਸਹੀ ਲੱਗਦਾ।
ਹੂੰ
ਸਾਡੇ ਇੱਥੇ ਬਾਲੀਵੁੱਡ 'ਚ ਨਾ ਇਹ ਕਨਸੈਪਟ ਨਹੀਂ ਹੈਗਾ ਕਿ ਪ੍ਰੋਡਿਊਸਰ ਇੱਕ ਹੀਰੋ ਨੂੰ ਇੱਕ ਸਟਾਰ ਬਣਾਉਣ।
ਹੂੰ
ਇੱਥੇ ਕਹਿੰਦੇ ਸਟਾਰ ਬਣ ਗਿਆ ਤਾਂ ਅਸੀਂ ਸਾਰੇ ਤੇਰੇ ਨਾਲ ਆ।
ਸਾਰੇ ਤਰ੍ਹਾਂ ਨਾਲ ਪਹਿਲਾਂ
ਪਹਿਲਾਂ ਨਹੀਂ, ਜੇ ਕੋਈ ਟੈਲੈਂਟ ਦੇਖਦਾ ਵੀ ਹੈ ਤਾਂ ਕਹਿੰਦਾ ਯਾਰ ਚੱਲ ਟੈਲੈਂਟਡ ਤਾਂ ਹੈਗਾ, ਪਰ ਆਪਾਂ ਫਾਰਮੂਲੇ ਬਣਾਉਂਦੇ ਹਾਂ, ਇਹ ਗਾਣਾ ਹੋਣਾ ਚਾਹੀਏ, ਇਹ ਕਮੇਡੀਅਨ ਹੋਣਾ ਚਾਹੀਏ, ਉਹ ਸਿੰਗਰ ਹੋਣਾ ਚਾਹੀਏ।
ਹੂੰ ਹੂੰ ਹੂੰ
ਕੋਈ ਇਹ ਨਹੀਂ ਕਹਿੰਦਾ ਵੀ ਆਹ ਕਹਾਣੀ ਹੈ, ਇੱਦਾਂ ਦਾ ਮੇਰਾ ਕਰੈਕਟਰ ਹੋਣਾ, ਫੁਰਤੀਲਾ ਹੈ। ਉਹ ਮਤਲਬ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਫੁਰਤੀਲਾ ਬਈ ਮੇਰੇ ਤਾਂ ਜੱਸੀ ਗਿੱਲ ਹੀ ਬਣੂਗਾ। ਜੇ ਉਹ ਅੜ ਗਏ, ਉਹਨਾਂ ਨੂੰ ਲੱਗਦਾ ਸੈੱਟ ਆ ਤਾਂ ਫਿਰ ਸੈੱਟ ਹੈ।
ਹਾਂ
ਉਹਦੇ 'ਚ ਇਹ ਨਹੀਂ ਹੋਣਾ ਚਾਹੀਦਾ ਕਿ ਜੱਸੀ ਗਿੱਲ ਨੂੰ ਦੇਖੀਏ ਕਿ ਪ੍ਰੀਤ ਨੂੰ ਦੇਖੀਏ ਕਿ ਕਿਹਨੂੰ ਦੇਖੀਏ।
ਹੂੰ।
ਕਨਸੈਪਟ ਕੈਰੈਕਟਰ ਦੇ ਹਿਸਾਬ ਨਾਲ ਜਿਹੜਾ ਬਣਦਾ ਉਹਨੂੰ ਲਓ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਹਵਾਵਾਂ ਦੀਆਂ ਆਵਾਜ਼ਾਂ ਵੀ ਹਲਕੀਆਂ ਹਲਕੀਆਂ ਆ ਰਹੀਆਂ ਹੋਣਗੀਆਂ ਮੈਨੂੰ ਲੱਗਦਾ, ਕਿਉਂਕਿ
ਮੈਂ ਆਵਾਂਗਾ ਹਵਾ ਬਣ ਕੇ।
ਦੇਖੋ ਇਹ ਹੁੰਦਾ ਜਿਹੜਾ ਬੰਦੇ ਦਾ ਆਰਟਿਸਟ, ਮਤਲਬ ਕੀੜੇ ਰੱਖ ਲਓ ਵੀ ਜਿਹੜਾ ਬੰਦਾ ਹੋਰ ਚੀਜ਼ਾਂ ਵੀ ਪ੍ਰਮੋਟ ਕਰਦਾ, ਮਤਲਬ ਉਹਨੂੰ ਕੋਈ ਨਹੀਂ ਹੈਗਾ ਵੀ ਸਿਰਫ Majnoo ਦੀ ਗੱਲ ਨਹੀਂ ਕਰਨੀ, ਤੁਸੀਂ ਹੋਰ ਗੱਲਾਂ ਵੀ ਆਰਾਮ ਨਾਲ ਕਰ ਸਕਦੇ ਹੋ।
ਕੀੜੇ ਨਹੀਂ, ਮੈਂ ਤਾਂ ਬਿਲਕੁਲ ਹੀ ਨਹੀਂ ਜੀ। ਹਾਂ, ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਪ੍ਰੀਤ ਜੀ, ਕੀ ਹਾਲ ਚਾਲ ਆ, ਕਿਵੇਂ ਗੁਜ਼ਰ ਰਹੀ ਹੈ ਜ਼ਿੰਦਗੀ? ਪਹਿਲਾ ਸਵਾਲ ਤਾਂ ਇਹ।
ਜ਼ਿੰਦਗੀ ਰੰਗੀਨ ਹੈ, ਹਸੀਨ ਹੈ, ਅੱਛੀ ਗੁਜ਼ਰ ਰਹੀ ਹੈ, ਮਜ਼ੇ ਆ ਰਹੇ ਹੈ। ਅਤੇ ਇੱਕ ਐਕਟਰ ਨੂੰ ਜਾਂ ਇੱਕ ਆਰਟਿਸਟ ਨੂੰ ਤਾਂ ਇਹੀ ਹੁੰਦਾ ਕਿ ਮੈਨੂੰ ਕੰਮ ਮਿਲਦਾ ਰਹੇ, ਮੇਰਾ ਕੰਮ ਲੋਕਾਂ ਤੱਕ ਪਹੁੰਚਦਾ ਰਹੇ ਅਤੇ ਛੇਤੀ ਛੇਤੀ ਹੋਵੇ, ਬਿਜ਼ੀ ਰਹੇ ਬੰਦਾ। ਉਹ ਹੋ ਰਿਹਾ ਹੁਣ ਤਾਂ ਇਸ ਕਰਕੇ ਮਜ਼ੇ ਆ ਰਹੇ ਨੇ।
ਤੇ ਜਦੋਂ ਫਿਲਮ 'ਚ ਦੋ ਹੀਰੋ ਨਾ ਮਿਲ ਜਾਣ ਫਿਰ ਥੋੜ੍ਹਾ ਹੋਰ ਵੀ ਹੋ ਜਾਂਦਾ
ਫਿਰ ਥੋੜ੍ਹਾ ਜ਼ਿਆਦਾ ਖੁਸ਼ੀ ਹੋ ਜਾਂਦੀ ਹੈ, ਜ਼ਿੰਦਗੀ ਹੋਰ ਹਸੀਨ ਹੋ ਜਾਂਦੀ ਹੈ।
ਜੀ ਜ਼ਿੰਦਗੀ ਹੋਰ। ਇਹ ਵੈਸੇ ਨਾ ਉੱਦਾਂ ਲੱਗਦਾ ਹੀ ਆ ਵੀ ਕੈਮਰੇ 'ਤੇ ਬੰਦਾ ਜਾਂ ਰੋਮਾਂਸ ਕਰ ਰਿਹਾ ਜਾਂ ਕੁਛ ਕਰ ਰਿਹਾ, ਇਹ ਜਦੋਂ ਆਫ ਕੈਮਰੇ 'ਤੇ ਮੈਨੂੰ ਲੱਗਦਾ ਕਰਦੇ ਆ ਵੀ ਉਦੋਂ ਇਹ ਚੀਜ਼ਾਂ ਬਹੁਤ ਔਖੀਆਂ ਲੱਗਦੀਆਂ।
ਬਹੁਤ ਔਖੀ ਹੈ ਜੀ। ਤੁਸੀਂ ਹੁਣ ਦੇਖ ਰਹੇ ਸੀ ਅਸੀਂ ਉੱਪਰ ਰੀਲਾਂ ਬਣਾ ਰਹੇ ਸੀ, ਤੁਸੀਂ ਮੈਨੂੰ ਇਹੀ ਕਿਹਾ ਤੇ ਬੜਾ ਔਖਾ ਹੈ, ਇਹ ਗੰਦਾ ਕੰਮ ਲੱਗਦਾ ਹੈ, ਔਖਾ ਕੰਮ ਹੈ।
ਹੂੰ ਹਾਂ ਬਿਲਕੁਲ ਔਖਾ ਕੰਮ ਹੈ,
ਅਤੇ ਹਾਂਜੀ, ਫਰਕ ਹੈ ਕਿਉਂਕਿ ਕੈਮਰੇ 'ਤੇ ਤਾਂ ਸਿਰਫ ਉਹੀ ਦੇਖਣਾ ਜੋ ਅਸੀਂ ਐਕਸਪ੍ਰੈਸ ਕਰ ਰਹੇ ਹਾਂ, ਉਹ ਤੋਂ ਪਿੱਛੇ ਕਈ ਵਾਰ ਕੀ ਹੁੰਦਾ ਕਿ ਗਰਮੀ ਇੰਨੀ ਹੁੰਦੀ ਹੈ, ਮੌਸਮ ਨਹੀਂ ਠੀਕ ਹੁੰਦਾ ਜਾਂ ਸਿਚੁਏਸ਼ਨ ਇਹੋ ਜਿਹੀ ਹੁੰਦੀ, ਲਾਈਟ ਜਾ ਰਹੀ ਹੁੰਦੀ ਹੈ, ਤੇ ਚੀਜ਼ਾਂ ਅਸੀਂ ਉਹ ਨਹੀਂ, ਉਹ ਲੁਕਾਉਣੀਆਂ ਵੀ ਹੁੰਦੀਆਂ ਤੇ ਜਿਹੜੇ ਆਪਣੇ ਐਕਸਪ੍ਰੈਸ਼ਨਸ ਆ ਉਹ ਦਿਖਾਣੇ ਵੀ ਹੁੰਦੇ ਆ
ਫਰਕ ਹੈ। ਹੂੰ ਬਿਲਕੁਲ। ਜੀ ਜੀ। ਤੇ ਭਾਈ ਜਿੱਦਾਂ ਇਹ ਗੱਲ ਮੈਨੂੰ ਯਾਦ ਆਈ, ਤੁਹਾਡੀ ਹਾਈਟ ਕਾਫੀ ਅੱਛੀ ਹੈ, ਕਦੇ ਇੱਦਾਂ ਹੋਇਆ ਵੀ ਕੋ ਆਰਟਿਸਟ ਤੁਹਾਨੂੰ ਬਹੁਤ ਛੋਟੀ ਹਾਈਟ 'ਤੇ ਮਿਲ ਗਈ ਹੋਵੇ ਅਤੇ ਸੀਨ ਹੋਵੇ ਰੋਮਾਂਟਿਕ, ਫਿਰ ਉਹ ਕਲੋਜ਼ ਜਦੋਂ ਲੱਗਦਾ ਆਰਟਿਸਟ ਐਂ ਥੱਲੇ ਕਰਕੇ ਖੜਾ ਹੁੰਦਾ?
ਜ਼ਿਆਦਾਤਰ। ਫਿਰ ਇਹ ਨਹੀਂ, ਫਿਰ ਇਹ ਕਹਿੰਦੇ ਕਿ ਜੀ ਥੋੜ੍ਹਾ ਥੋੜ੍ਹਾ ਲੱਤ ਖੋਲੋ ਜਾਂ ਫਿਰ ਉਹਨੂੰ ਵਿਚਾਰੇ ਨੂੰ ਤੇ ਖੜਾ ਖੜਾ ਕਰਦੇ ਪਾਟਲਾ ਤੇ।
ਹਾਂ ਹਾਂ, ਖੜਾ ਇਹ ਇੱਦਾਂ ਕੀਤਾ ਕੋਈ ਸੀਨ ਹੁੰਦਾ ਅਕਸਰ ਇੱਦਾਂ?
ਮੇਰੇ ਨਾਲ ਅਕਸਰ ਇੱਦਾਂ ਹੀ ਹੁੰਦਾ ਜ਼ਿਆਦਾਤਰ, ਕਿਉਂਕਿ ਮੈਨੂੰ ਲੰਬੀ ਕੁੜੀਆਂ ਘੱਟ ਹੀ ਮਿਲੀਆਂ। I think ਸੈਬੀ ਇੱਕ ਮਿਲੀ ਹੈ ਜਿਹੜੇ ਮੇਰੇ ਹਾਈਟ ਦੇ ਨੇ ਫਿਲਹਾਲ, ਤੇ ਬਾਕੀਆਂ ਨਾਲ ਜ਼ਿਆਦਾਤਰ ਇੱਦਾਂ ਹੀ ਹੁੰਦਾ।
ਹਾਂ ਬਿਲਕੁਲ। ਜੀ
ਸ਼ਰਨ ਨਾਲ ਵੀ ਠੀਕ ਰਿਹਾ, ਸ਼ਰਨ ਕੌਰ ਨਾਲ ਜਿਹੜੀ ਫਿਲਮ ਕੀਤੀ ਹੈ ਉਹਨਾਂ ਨਾਲ ਵੀ ਠੀਕ ਰਿਹਾ, ਪਰ ਹੁਣ ਕਿਰਨ ਨਾਲ ਤਾਂ ਥੋੜ੍ਹੀ ਜਿਹੀ ਚੀਜ਼ ਆਈ ਹੈ।
ਜੀ, ਹਾਂ ਬਿਲਕੁਲ। ਨਹੀਂ ਨਹੀਂ, ਉਹ ਫੀਲ ਆ ਜਾਂਦਾ ਮੁੜ ਕੇ, ਇੱਕ ਬੰਦੇ ਦੇ ਲੱਤ, ਇੱਕ ਪਾਸੇ ਬੰਦੇ ਦੇ ਦਿਮਾਗ ਚੱਲ ਰਿਹਾ ਵੀ ਲੱਤਾਂ ਥੱਕ ਰਹੀਆਂ ਜਾਂ ਕੁਛ ਹੋ ਰਿਹਾ, ਇੱਕ ਪਾਸੇ
ਨਹੀਂ, ਥੋੜ੍ਹਾ ਜਿਹਾ ਤਾਂ ਲੱਗਦਾ, ਇੱਕ ਵਾਰ ਤਾਂ ਅਜੀਬ ਜਿਹਾ ਲੱਗਦਾ ਕਿ ਤੁਸੀਂ ਉੱਪਰੋਂ ਐਂ ਕਰ ਰਹੇ ਹੋ, ਥੱਲੇ ਤੁਸੀਂ ਐਂ ਤਾਂ ਖੜੇ ਖੜ ਕੇ ਖੜੇ ਹੋ ਥੋੜ੍ਹਾ ਜਿਹਾ ਤਾਂ।
ਥੱਲੇ ਐ ਖੜੇ ਆ ਵੀ ਹੁਣ ਵੀ ਗਿਆ, ਹੁਣ ਵੀ ਗਿਆ, ਹੁਣ ਵੀ ਗਿਆ।
ਪਰ ਇਹੀ ਹੈ ਨਾ ਜੀ ਕਿ ਇਹੀ ਗੱਲਾਂ, ਉਹੀ ਗੱਲ ਹੋ ਗਈ ਫਿਰ ਕਿ ਸਕਰੀਨ 'ਤੇ ਜੋ ਦਿਖਦਾ ਉਹਦੇ ਪਿੱਛੇ ਕੀ ਕੀ ਹੋ ਰਿਹਾ ਉਹ ਨਹੀਂ ਪਤਾ ਹੁੰਦਾ ਲੋਕਾਂ ਨੂੰ।
ਹੂੰ, ਨਹੀਂ ਹੁੰਦਾ। ਤੇ ਹੁਣ Majnoo ਆ ਰਹੀ ਆ ਫਾਈਨਲੀ, ਇਹ ਜਿਹੜੀ Majnoo ਦੀ ਆਪਾਂ ਗੱਲਾਂ ਸੁਣਦੇ ਆਉਂਦੇ ਹੁੰਦੇ ਆ, ਉਹ Majnoo ਵਾਲੇ ਵੀ ਗੁਣ ਹੈ ਇਹਦੇ ਵਿੱਚ ਜਾਂ ਇਹ ਮਾਡਰਨ Majnoo ਹੋ ਗਿਆ?
ਉਹ ਗੁਣ ਹੈਗੇ ਆ, ਬਾਕੀ ਕਹਾਣੀ ਮਾਡਰਨ ਹੈ, ਪਰ ਉਹ ਗੁਣ ਉਹ ਹੈਗੇ ਆ, ਜਿਵੇਂ ਉਹ ਸ਼ਿੱਦਤ ਹੈਗੀ ਹੈ, ਉਹ ਕੀ ਕਹਿੰਦੇ ਉਹ ਜਜ਼ਬਾ ਜਿਹਾ ਹੈਗਾ, ਉਹ ਪਾਗਲਪਨ ਵੀ ਹੈਗਾ ਥੋੜ੍ਹਾ ਜਿਹਾ।
ਓਕੇ। ਹੂੰ। ਓਕੇ।
ਜਿਵੇਂ ਆਪਾਂ ਵੈਸੇ ਕਹਿ ਦਿੰਦੇ ਹਾਂ ਕਿ ਇਹ Majnoo ਹੋਈ ਫਿਰਦਾ ਜਾਂ ਕੁੜੀ ਪਿੱਛੇ Majnoo ਹੋ ਗਿਆ, ਉਹ ਚੀਜ਼ਾਂ ਹੈਗੀਆਂ, ਬਟ ਇਹ ਕਹਾਣੀ ਥੋੜ੍ਹੀ ਮਾਡਰਨ ਹੈ ਅੱਜ ਦੇ ਯੁੱਗ ਨਾਲ, ਕਿਉਂਕਿ ਹੁਣ ਦੋ ਦੋ laila ਹੈ ਨਾ,
ਹਾਂ ਬਿਲਕੁਲ। ਹਾਂ ਹੈਗੀਆਂ। ਮਾਡਰਨ ਅੱਜ ਦੋ ਦੋ laila. ਮੈਂ ਵੀ ਪੁੱਛਣਾ ਚਾਹੁੰਦਾ ਸੀਗਾ ਵੀ ਉਹ ਟਾਈਟਲ ਹੀ ਲੈ ਲਿਆ ਜਾਂ ਉਹਦੇ ਵਾਲੇ ਗੁਣ ਵੀ ਲਏ?
ਥੋੜ੍ਹੇ ਥੋੜ੍ਹੇ ਗੁਣ ਹੈਗੇ, ਕੁਛ ਕੁਛ ਗੁਣ
ਗੁਣ ਹੈਗੇ ਆ। ਤੇ ਤੁਹਾਡੀਆਂ ਜਿਹੜੀਆਂ laila ਉਹਨਾਂ ਵਿੱਚ ਵੀ ਹੈਗੇ ਆ ਕਿ ਨਹੀਂ ਹੈਗੇ? ਕਿਉਂਕਿ laila ਦਾ ਪਿਆਰ ਜਿੰਨਾ ਕੁ ਆਪਾਂ ਪੜ੍ਹਦੇ ਆ ਨਾ, ਉਹ Majnoo ਨਾਲੋਂ ਵੀ ਵੱਧ ਕੇ ਸੀਗਾ।
ਉਹ ਹੈਗਾ, ਹੈਗਾ ਦੋਨਾਂ 'ਚ ਹੈਗਾ।
ਹੈਗਾ, ਦੋਨਾਂ 'ਚ ਹੈਗਾ।
ਗੱਲ ਤੁਹਾਡੀ ਸਹੀ ਹੈ।
ਹੂੰ,
ਇਹ ਮੈਂ ਇਸ ਪੁਆਇੰਟ ਆਫ View ਨਾਲ ਕਦੇ ਸੋਚਿਆ ਨਹੀਂ, ਸ਼ਾਇਦ ਰਾਈਟਰ ਨੇ ਇਹ ਚੀਜ਼ ਸੋਚੀ ਹੋਣੀ, ਕਿਉਂਕਿ ਕੁੜੀਆਂ ਦਾ ਵੀ ਇੰਟੈਂਸ ਹੈ, ਉਹਨਾਂ ਦੀ ਵੀ ਜਿਹੜੀ ਮਜਨੂਗਿਰੀ ਆ ਉਹ ਜ਼ਿਆਦਾ ਹੀ ਹੈ ਐਕਚੁਅਲੀ।
ਸੋਚੀ ਹੋਊਗੀ। ਹੂੰ, ਜ਼ਿਆਦਾ ਹੀ ਆ ਰੀਅਲ 'ਚ ਵੀ ਜਦੋਂ ਆਪਾਂ ਪੜ੍ਹਦੇ ਆ ਨਾ, ਵੀ ਜਿੱਦਾਂ ਕਦੇ ਕੋਈ ਬੁੱਕ ਆ ਜਾਵੇ, ਆਪਾਂ ਇੰਨਾ ਜ਼ਿਆਦਾ ਤਾਂ ਨਹੀਂ ਪੜ੍ਹਦੇ ਜਾਂ ਸੁਣਦੇ ਹੁੰਦੇ ਇਕੱਠੇ, ਉਹ ਕਹਿੰਦੇ ਵੀ ਇਹ ਪਿਆਰ ਦਿਖਾ ਦਿੰਦੇ ਆ, ਮਤਲਬ ਵੀ ਰਾਂਝਾ ਗਿਆ ਸੀ ਹੀਰ ਪਿੱਛੇ ਵੀ ਰਾਂਝਾ ਨਾਲ, ਪਰ ਹੀਰ ਦੀ ਵੀ ਉਹਨਾਂ ਕਿਹੜੇ ਲੈਵਲ ਦੀ ਮੁਹੱਬਤ ਸੀ, ਉਹ ਵੀ ਮਿਰਜ਼ਾ ਸਾਹਿਬਾਂ ਨੂੰ ਉਹ ਕਹਿੰਦੇ ਮਾੜੀ ਕਹਿ ਦਿੰਦੇ ਆ ਵੀ ਠੀਕ ਆ ਕੀ ਗੱਲ ਹੋ ਗਈ, ਬਟ ਕੁੜੀਆਂ ਵਾਲੇ ਪੁਆਇੰਟ ਤੋਂ ਸ਼ਾਇਦ ਕਦੇ ਗੱਲ ਹੀ ਨਹੀਂ ਰੱਖੀ ਜਾਂਦੀ
ਯਾ ਹਾਂ, ਕੁੜੀ ਪੁਆਇੰਟ ਆਫ View ਬਿਲਕੁਲ ਸਹੀ ਗੱਲ ਹੈ ਤੁਹਾਡੀ।
ਕਿ ਨਹੀਂ?
ਇਹਦੇ 'ਚ I think ਕੁੜੀਆਂ ਦਾ ਪੁਆਇੰਟ ਆਫ View ਜ਼ਿਆਦਾ ਦਿਖਾਇਆ ਗਿਆ, ਮੁੰਡੇ ਦਾ ਤਾਂ ਹੈ ਹੀ ਹੈ, ਕੁੜੀਆਂ ਦੇ ਦੋਨਾਂ ਦੇ ਪੁਆਇੰਟ ਆਫ View ਨਾਲ ਜੋ ਹੋ ਰਿਹਾ।
ਜੀ ਜੀ। ਹੂੰ
ਦੇਖੋ ਇਸ ਫਿਲਮ 'ਚ ਇੱਦਾਂ ਕਿ ਤਿੰਨੋਂ ਹੀ ਸਹੀ ਨੇ, ਤਿੰਨੋਂ ਹੀ ਗਲਤ ਨੇ।
ਹੂੰ,
ਹੁਣ ਇਹ ਕਹਾਣੀ ਤੋਂ ਆਪਾਂ ਨੂੰ ਮੈਂ ਕੀ ਕਹਿਣਾ ਚਾਹ ਰਿਹਾ ਦੇਖ ਕੇ ਪਤਾ ਲੱਗੂਗਾ।
ਬਿਲਕੁਲ। ਮੋਸਟਲੀ ਵੀ ਮੈਂ ਕਹਿੰਦਾ ਵੀ ਲਾਈਫ ਦੇ ਵਿੱਚ ਇੱਦਾਂ ਹੋ ਜਾਂਦਾ ਆ, ਆਪਾਂ ਜੇ ਨੋਰਮਲ ਵੀ ਗੱਲ ਕਰੀਏ ਵੀ ਕੋਈ ਬੰਦਾ ਮੈਂ ਕਹਿੰਦਾ ਵੀ ਸਹੀ ਜਾਂ ਗਲਤ ਨਹੀਂ ਹੁੰਦਾ ਹੈਗਾ, ਆਪਣੇ ਪੁਆਇੰਟ ਆਫ View ਦੇ ਉੱਤੇ ਹਰ ਇਨਸਾਨ ਕਈ ਵਾਰੀ ਕਹਿੰਦਾ ਵੀ ਮੈਂ ਸਹੀ ਹਾਂ, ਦੂਜੇ ਦਾ ਦੇਖਣ ਦਾ ਨਜ਼ਰੀਆ ਹੋਰ ਹੋ ਜਾਂਦਾ।
ਕਈ ਵਾਰ ਹਾਲਾਤ ਇੱਦਾਂ ਦੇ ਹੋ ਜਾਂਦੇ ਹੈ, ਕਈ ਵਾਰ ਸਮਾਂ ਇਹੋ ਜਿਹਾ ਹੁੰਦਾ।
ਹੂੰ,
ਜਿਵੇਂ ਸਾਗਰ ਭਾਜੀ ਆਪਣੇ ਡਾਇਰੈਕਟਰ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ, ਸ਼ਾਇਦ ਇੱਥੇ ਅਪਲਾਈ ਹੋ ਜੇ, ਉਹ ਕਹਿੰਦੇ ਹੁੰਦੇ ਫੈਸਲੇ ਗਲਤ ਨਹੀਂ ਹੁੰਦੇ, ਨਤੀਜੇ ਗਲਤ ਹੋ ਜਾਂਦੇ ਆ।
ਹਾਂ ਬਿਲਕੁਲ। ਨਤੀਜੇ ਗਲਤ ਹੋ ਜਾਂਦੇ ਆ।
ਉਸ ਮੋਮੈਂਟ ਜੋ ਤੁਸੀਂ ਕਰ ਰਹੇ ਹੁੰਦੇ ਹੋ ਤੁਹਾਨੂੰ ਸਹੀ ਲੱਗਦਾ, ਜਿਹੜਾ ਤੁਸੀਂ ਫੈਸਲਾ ਲਿਆ ਹੁੰਦਾ ਤੁਹਾਨੂੰ ਸਹੀ ਲੱਗਦਾ, ਪਰ ਕਈ ਵਾਰ ਉਹਦਾ ਆਊਟਕਮ, ਉਹਦਾ ਨਤੀਜਾ ਤੁਹਾਡੇ ਫੇਵਰ 'ਚ ਜਾਵੇ ਨਾ ਜਾਵੇ, ਇਹ ਕਹਿ ਨਹੀਂ ਸਕਦੇ।
ਹੂੰ ਜੀ। ਨਾ ਤੇ ਲੋਕੀ ਆਲਵੇਜ਼ ਰਿਜ਼ਲਟ ਹੀ ਦੇਖਦੇ ਆ, ਜਿੰਨਾ ਕੁ ਮੈਨੂੰ ਪਤਾ, ਐਫਰਟਸ ਨਹੀਂ ਦੇਖਦੀ ਦੁਨੀਆ।
ਸਿਰਫ ਰਿਜ਼ਲਟ ਦੇਖਦੇ ਆ, ਨਹੀਂ ਉਹ ਦੇਖਦੇ ਆ ਕਿ ਫਿਲਮ ਚੱਲੀ ਨਹੀਂ ਚੱਲੀ, ਇਹ ਨਹੀਂ ਦੇਖਦੇ ਮਿਹਨਤ ਕਿੰਨੀ ਹੈ, ਕਿਉਂ ਨਹੀਂ ਚੱਲੀ, ਮਤਲਬ ਇਹ ਇਹੋ ਜਿਹੇ ਕਨਸੈਪਟ ਨੇ।
ਹੂੰ ਜੀ। ਜੇ ਨਾ ਆਪਾਂ ਵੈਸੇ ਫਿਲਮ ਦੀ ਵੀ ਗੱਲ ਕਰਦੇ ਹਾਂ ਸਿੱਧਾ, ਹੁਣ 2024 ਚੜ੍ਹਿਆ ਆ, ਪਰਮਾਤਮਾ ਕਰੇ ਤੁਹਾਡੀ ਫਿਲਮ ਬਹੁਤ ਸਕਸੈਸਫੁਲ ਹੋਵੇ, ਆਪਾਂ ਤਾਂ ਇਹੀ ਦੁਆ ਕਰਦੇ ਹਾਂ।
Thank you.
But ਇਹ ਫਿਲਮਾਂ ਲਈ ਅੱਛਾ ਨਹੀਂ ਚੜ੍ਹਿਆ, ਮਤਲਬ 2024 ਸਖਤ ਆ ਇਹ ਸਾਲ ਹੈਗਾ।
ਥੋੜਾ ਥੋੜਾ ਸਖਤ ਹੈ ਸਾਲ।
ਅਤੇ ਜਦੋਂ ਮੈਂ ਸੱਚੀ ਗੱਲ ਦੱਸਣਾ ਚਾਹੁੰਦਾ ਵੀ ਇਹਦਾ, ਜਦੋਂ ਮੈਂ ਸ਼ੈਤਾਨ ਫਿਲਮ ਦੇਖ ਕੇ ਆਇਆ ਹੁਣ, ਇਹ ਤੁਸੀਂ ਦੇਖੀ, ਤੁਸੀਂ ਬਿਜ਼ੀ ਹੋਗੇ ਪ੍ਰਮੋਸ਼ਨ 'ਚ ਮੈਨੂੰ ਲੱਗਦਾ, ਉਦੋਂ ਮੈਂ ਫੀਲ ਵੀ ਕੀਤਾ ਵੀ ਯਾਰ ਆਪਾਂ ਬਣਾਈ ਕੀ ਜਾਂਦੇ ਹਾਂ।
ਓਕੇ, ਮੈਂ ਦੇਖੀ ਨਹੀਂ ਹਜੇ ਹਜੇ। ਹਾਂ,
ਮੈਂ ਸੱਚੀ ਗੱਲ ਕਹਿੰਦਾ, ਇੱਕ ਤਾਂ ਚਲੋ ਤਰਾਸਦੀ ਆ ਵੀ ਆਪਣਾ ਫਿਲਮਾਂ ਚੱਲਦੀਆਂ ਨਹੀਂ, ਬਟ ਮੈਂ ਜਦੋਂ ਫਿਲਮ ਦੇਖ ਕੇ ਆਇਆ ਫਿਰ ਮੈਂ ਕਿਹਾ ਵੀ ਹਾਂ ਇਹ ਵੀ ਰੀਜ਼ਨ ਹੈ ਇੱਕ ਉਹਦਾ ਵੀ ਯਾਰ ਵੀ ਆਪਾਂ ਬਣਾਈ ਵੀ ਕੀ ਜਾਂਦੇ ਹਾਂ।
ਆਪਾਂ ਖੋਲ ਨਹੀਂ ਰਹੇ ਉਹਨਾਂ, ਆਪਣੇ ਆਪ ਨੂੰ ਐਕਸਪਲੋਰ ਨਹੀਂ ਕਰ ਰਹੇ, ਉਨੀ ਕੈਪੇਬਿਲਿਟੀਆਂ ਉਹਨੇ ਐਕਟਰਾਂ ਨੂੰ ਨਹੀਂ ਉਹਨਾਂ ਵਰਤ ਰਹੇ।
ਹਾਂ ਹੂੰ
ਇਹ ਚੀਜ਼ਾਂ ਤਾਂ ਹੈਗੀਆਂ,
ਮੈਨੂੰ ਹੈਗੀ ਆ ਨਾ ਕਿਤੇ ਨਾ ਕਿਤੇ।
ਕਿਉਂਕਿ ਜਿਹੜੇ ਕਨਸੈਪਟ, ਜਿਵੇਂ ਸ਼ੈਤਾਨ ਦੀ ਗੱਲ ਕਰੋ, ਮੈਂ ਟ੍ਰੇਲਰ ਦੇਖਿਆ, ਮੈਂ ਟ੍ਰੇਲਰ ਦੇਖਦੇ ਮੇਰੇ ਜੀ ਇਹੀ ਕੀਤਾ ਕਿ ਯਾਰ punjabi 'ਚ ਬਣਨੀ ਚਾਹੀਦੀ ਹੈ।
ਹੂੰ ਜੀ ਹਾਂਜੀ।
ਦੇਖਦੇ ਟ੍ਰੇਲਰ ਤੋਂ ਹੀ, ਫਿਲਮ ਤਾਂ ਹਜੇ ਮੈਂ ਦੇਖੀ ਨਹੀਂ,
ਹੁਣ ਉਹਦੀ ਹੋਰ ਖੂਬਸੂਰਤੀ ਦੇਖੋ ਵੀ ਉਹ ਗੁਜਰਾਤੀ ਫਿਲਮ ਆ,
ਗੁਜਰਾਤੀ ਫਿਲਮ ਹੈ, ਮੈਨੂੰ ਵੀ ਦੱਸਿਆ ਬਾਅਦ 'ਚ ਕਿਸੇ ਨੇ।
ਉਹ ਗੁਜਰਾਤੀ ਫਿਲਮ ਆ। ਅਤੇ
ਮੈਂ ਐਕਚੁਅਲੀ ਉਹਦਾ ਟ੍ਰੇਲਰ ਸ਼ੇਅਰ ਕੀਤਾ ਤੇ ਮੈਂ ਕਿਹਾ ਯਾਰ ਇਦਾਂ ਦਾ ਕੁਝ punjabi 'ਚ ਬਣੇ, ਤਾਂ ਮੈਨੂੰ ਜਿਹੜੇ ਸਾਡੇ ਟੀਮ ਦੇ ਹੀ ਸੀਗੇ, ਦੋ ਡਾਇਰੈਕਟਰ ਸੀਗੇ, ਅਭਿਨ ਮੰਥਨ ਦੀ ਜੋੜੀ ਹੈ, ਉਹ ਗੁਜਰਾਤ ਦੇ ਨੰਬਰ 1 ਡਾਇਰੈਕਟਰ ਨੇ ਇਸ ਟਾਈਮ।
ਹੂੰ ਜੀ ਜੀ ਓਕੇ,
ਉਹਨਾਂ ਨੇ ਕਿਹਾ ਕਿ ਭਾਜੀ ਇਹ ਗੁਜਰਾਤੀ ਫਿਲਮ ਹੈ।
ਗੁਜਰਾਤੀ ਫਿਲਮ ਆ।
ਮੈਂ ਕਿਹਾ ਯਾਰ punjabi 'ਚ ਬਣਾ ਲਓ। ਕਹਿੰਦੇ ਜੀ ਹੁਣ ਦੇਖਦੇ ਹਾਂ, ਪਰ ਆਲਰੇਡੀ ਬਣੀ ਹੋਈ ਹੈ।
ਗੁਜਰਾਤ ਦਾ ਸਿਨੇਮਾ ਕਿੰਨਾ ਕੁ ਕਿਤੇ ਤੁਹਾਨੂੰ ਪਤਾ ਹੀ ਉਸ ਚੀਜ਼ ਦਾ, ਛੋਟਾ ਜਿਹਾ ਸਿਨੇਮਾ।
ਛੋਟਾ ਜਿਹਾ ਹੀ ਹੈ,
ਹੁਣ ਆਪਣੀ ਫਿਲਮ ਕਿਹੜੀ ਆ ਜਿਹੜੀ ਕਿਸੇ ਨੇ ਰਾਈਟਸ ਲੈ ਕੇ ਬਣਾਈ ਆ,
ਕਈ ਬਣ ਸਕਦੀਆਂ, ਬਣੀ ਹਜੇ ਤਾਂ ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਹੈ ਕੋਈ।
ਮਤਲਬ ਜਿਹੜੀ ਬਣੀ ਕੋਈ ਨਹੀਂ ਬਣੀ, ਕਿਉਂਕਿ ਮੇਰੀ ਵੀ ਨਹੀਂ ਨਿਗਾਹ 'ਚ ਨਹੀਂ ਨਾ ਕੋਈ, ਮਤਲਬ ਜੇ ਨਿਗਾਹ 'ਚ ਨਹੀਂ ਹੈ it means ਵੀ ਸ਼ਾਇਦ ਆਪਾਂ ਇੱਕ ਅੱਧੀ ਕੋਈ ਸਕਿੱਪ ਕਰ ਗਏ, ਵੈਸੇ ਹੈ ਕੋਈ ਨਹੀਂ ਹੈਗੀ। ਮਤਲਬ ਤੁਸੀਂ ਐਜ਼ ਏ ਐਕਟਰ ਤੁਸੀਂ ਵੀ ਬੈਠਦੇ ਹੋ, ਮੈਂ ਆਪਾਂ ਇਹੀ ਗੱਲ ਕਰਦੇ ਨਾ ਵੀ ਜਦੋਂ ਤੁਸੀਂ ਕਿਹਾ ਵੀ ਇਹਨੂੰ ਵੀ ਅਸੀਂ ਕਹਾਣੀ ਲੈ ਕੇ ਚੱਲੇ ਹਾਂ।
ਹਾਂ,
ਜਗਜੀਤ ਸੰਧੂ ਬਾਈ ਇੱਕ ਗੱਲ ਕਹਿੰਦਾ ਹੁੰਦਾ, ਉਹ ਕਹਿੰਦਾ ਯਾਰ ਮੇਰਾ ਸ਼ਿਕਵਾ ਇਹੀ ਆ ਕਿ ਇੱਕ ਥੋਟ ਹੁੰਦਾ ਦਿਮਾਗ 'ਚ, ਉਹਦੇ 'ਤੇ ਫਿਰ ਆਪਾਂ ਫਿਲਮ ਬਣਾ ਦਿੰਦੇ ਹਾਂ, ਆਪਾਂ ਔਨ ਪੇਪਰ ਆਪਣੇ ਕੋਲ ਚੀਜ਼ਾਂ ਕਦੇ ਵੀ ਨਹੀਂ ਹੁੰਦੀਆਂ। ਇਹ ਚੀਜ਼ਾਂ ਤੁਸੀਂ ਫੀਲ ਤੁਸੀਂ ਵੀ ਕਰਦੇ ਹੋ ਚੀਜ਼ਾਂ।
ਇਹ ਤਾਂ ਹੈ, ਹੈਗੀਆਂ ਚੀਜ਼ਾਂ। ਕਈ ਵਾਰ ਜੇ ਔਨ ਪੇਪਰ ਹੁੰਦੀਆਂ ਵੀ ਆ ਤਾਂ ਇੰਨੀ ਪੱਕੀਆਂ ਨਹੀਂ ਹੁੰਦੀਆਂ, ਆਪਾਂ ਬਹੁਤ ਕੁਝ ਬਦਲਦੇ ਰਹਿੰਦੇ ਹਾਂ।
ਹੂੰ ਹੂੰ ਹੂੰ
19 21 ਹੋ ਜਾਣਾ ਹੋਰ ਗੱਲ ਹੈ, 19 25 ਕਰ ਦੇਣਾ, 19 30 31 ਕਰ ਦੇਣਾ, ਕਿ ਨਹੀਂ ਪੂਰਾ ਹੀ ਬਦਲਤਾ ਫਿਲਮ ਬਣਦੇ ਬਣਦੇ ਆ, ਫਿਰ that means ਤੁਹਾਡੀ ਤਿਆਰੀ ਘੱਟ ਸੀਗੀ।
ਹੂੰ ਮਿਲਦਾ ਮਿਲਦਾ ਤਿਆਰੀ ਘੱਟ
ਤੇ ਜਿਹੋ ਜਿਹੀਆਂ ਫਿਲਮਾਂ ਨੇ, ਸ਼ੈਤਾਨ ਦੀ ਗੱਲ ਕਰ ਲਓ ਜਾਂ ਹੋਰ ਕਿੰਨੀਆਂ ਦੀ ਫਿਲਮਾਂ ਦੀ ਆਪਾਂ ਗੱਲ ਕਰਦੇ ਹਾਂ, ਇਹ I think ਇਹਨਾਂ ਦੀ ਪ੍ਰੀ ਪ੍ਰੋਡਕਸ਼ਨ ਬਹੁਤ ਸੋਲਿਡ ਹੁੰਦੀ ਹੈ।
ਬਹੁਤ ਘੱਟ
ਪਹਿਲਾਂ ਪੂਰੀ ਇਹਨਾਂ ਨੂੰ ਆਪਣੇ ਉੱਤੇ ਵਿਸ਼ਵਾਸ ਹੁੰਦਾ, ਆਪਣੇ ਕਨਸੈਪਟ 'ਤੇ, ਫਿਰ ਉਸ ਹਿਸਾਬ ਦੀ ਉਹ ਕਾਸਟਿੰਗ ਕਰਦੇ, ਉੱਥੇ ਸਿਫਾਰਸ਼ਾਂ ਘੱਟ ਚੱਲਦੀਆਂ।
ਹੂੰ ਸਵਾਸ ਘੱਟ ਗਈ, ਸੌਰੀ।
ਉਹ ਜਿਹੜਾ ਬੰਦਾ ਚਾਹੀਦਾ ਹੁੰਦਾ, ਐਕਸਕਿਊਜ਼ ਮੀ, ਉਹੀ ਬੰਦਾ ਲੈਂਦੇ ਆ।
ਹੂੰ
I think ਜੇ ਆਪਣਾ ਸਿਨੇਮਾ ਇਹ ਕਰਨ ਲੱਗ ਪਵੇ ਨਾ ਥੋੜ੍ਹਾ ਜਿਹਾ, ਕਿਉਂਕਿ ਐਕਟਰਸ ਬਹੁਤ ਨੇ ਹਜੇ ਤਾਂ, ਹਜੇ ਤੱਕ ਕਿੰਨੇ ਜਿਹੜੇ ਰੰਗ ਆਪਾਂ ਦੇਖੇ ਨਹੀਂ, ਹੈ ਨਾ।
ਹੂੰ ਬਿਲਕੁਲ
ਹੁਣ ਜੇ ਅੱਜ ਪੰਮਾ ਪੰਮਾ ਹੋਈ ਪਈ ਹੈ, ਤਾਂ ਦੋ ਕੁ ਸਾਲ ਪਹਿਲਾਂ ਕਿਹੜਾ ਉਹ ਪੰਮੇ ਨੂੰ ਕੰਮ ਨਹੀਂ ਆਉਂਦਾ ਸੀ?
ਬਿਲਕੁਲ ਨਹੀਂ ਕੰਮ ਉਹਨਾਂ ਟੈਲੈਂਟ।
ਉਦੋਂ ਵੀ ਤਾਂ ਓਨਾ ਹੀ ਟੈਲੈਂਟ ਸੀਗਾ ਉਹ, ਪਰ ਇਹ ਥੋੜ੍ਹੀ ਨਿਗਾਹ ਦੀ ਗੱਲ ਹੁੰਦੀ ਹੈ।
ਹੂੰ
ਉਹ ਇੱਕ ਗਿੱਪੀ ਬਾਈ ਨੇ ਇੱਕ ਚੀਜ਼ ਬਣਾਈ, ਉਹਦੇ 'ਚ ਪੰਮੇ ਬਾਈ ਉਰੀ ਐਨ ਫਿੱਟ ਹੋਏ, ਸੈੱਟ ਹੋਏ, ਤਾਂ ਅੱਜ ਦੇਖ ਲਓ ਕਿੰਨਾ ਵਧੀਆ ਇੱਕ ਸੁਪਰਸਟਾਰ ਮਿਲ ਗਿਆ ਇੰਡਸਟਰੀ ਨੂੰ।
ਹੂੰ ਬਿਲਕੁਲ। ਨਹੀਂ ਮੈਂ ਉਹੀ ਕਹਿੰਦਾ ਵੀ ਗਿੱਪੀ ਬਾਈ ਇਹ ਵੀ ਸੋਚ ਸਕਦਾ ਵੀ ਮੈਂ ਹੀ ਕਰ ਲੈਣਾ ਪੰਮੇ ਵਾਲਾ ਕਰੈਕਟਰ, ਉਹਨੂੰ ਮਨਾ ਥੋੜ੍ਹਾ ਕਰਨਾ ਸੀ ਕਿਸੇ ਨੇ, ਉਹਨਾਂ ਦਾ ਹੀ ਹੈ।
ਉਹੀ ਗੱਲ ਹੈ ਨਾ, ਨਹੀਂ ਕਿਸੇ ਨੇ, ਉਹਨਾਂ ਦਾ ਹੀ ਹੈ ਸਭ ਕੁਝ, ਬਿਲਕੁਲ। ਤੇ ਇਹ ਚੀਜ਼ਾਂ ਚਾਹੀਦੀਆਂ। ਮੈਂ ਇੱਕ Interview 'ਚ ਪਹਿਲਾਂ ਵੀ ਕਿਹਾ ਕਿ ਸਾਡੇ ਇੱਥੇ ਬਾਲੀਵੁੱਡ 'ਚ ਨਾ ਇਹ ਕਨਸੈਪਟ ਨਹੀਂ ਹੈਗਾ ਕਿ ਪ੍ਰੋਡਿਊਸਰ ਇੱਕ ਹੀਰੋ ਨੂੰ ਇੱਕ ਸਟਾਰ ਬਣਾਉਣ।
ਹੂੰ
ਇੱਥੇ ਕਹਿੰਦੇ ਸਟਾਰ ਬਣ ਗਿਆ ਤਾਂ ਅਸੀਂ ਸਾਰੇ ਤੇਰੇ ਨਾਲ ਆ।
ਸਾਰੇ ਤਰ੍ਹਾਂ ਨਾਲ ਆ ਪਹਿਲਾਂ ਨਹੀਂ।
ਪਹਿਲਾਂ ਨਹੀਂ, ਜੇ ਕੋਈ ਟੈਲੈਂਟ ਦੇਖਦਾ ਵੀ ਹੈ ਤਾਂ ਕਹਿੰਦਾ ਯਾਰ ਚੱਲ ਟੈਲੈਂਟਡ ਤਾਂ ਹੈਗਾ, ਪਰ ਹਜੇ ਹਜੇ ਇਹਨੂੰ ਵੇਟ ਕਰ ਲਓ, ਜਦ ਬਣ ਗਿਆ ਤਾਂ ਫਿਲਮ ਬਣਾ ਲਾਂਗੇ।
ਜ਼ਿਆਦਾ ਬਣ ਗਏ, ਕਿਉਂਕਿ ਮੈਂ ਸ਼ੈਤਾਨ ਤੋਂ ਬਾਅਦ ਹੀ ਰੱਖ ਲਓ, ਸੇਮ ਦਿਨ ਅਸੀਂ ਵੀ ਕਿਸੇ ਫਿਲਮ ਤੇ ਪ੍ਰੋਜੈਕਟ 'ਤੇ ਕੰਮ ਕਰ ਰਹੇ ਸੀਗੇ। ਮੈਂ ਉਹਨਾਂ ਨਾਲ ਆਪਣੀ ਟੀਮ ਨਾਲ ਬੈਠਾ, ਮੈਂ ਕਿਹਾ ਯਾਰ ਆਪਾਂ ਕੀ ਕਰਨ ਲੱਗੇ, ਛੱਡੋ ਵੀ ਸ਼ੈਤਾਨ ਵਰਗਾ ਸਬਜੈਕਟ ਦੇਖੋ ਕਿੱਡਾ ਆ ਗਿਆ। ਪਰ ਉਹਨਾਂ ਨੇ ਫਿਰ ਮੈਨੂੰ ਮੋਟੀਵੇਟ ਇਸ ਗੱਲ ਨਾਲ ਕੀਤਾ, ਠੀਕ ਲੱਗੀ ਗੱਲ, ਕਹਿੰਦਾ ਵੀ ਅਜੇ ਦੇਵਗਨ ਆ, ਉਹਨੂੰ 30 ਸਾਲ ਹੋ ਵੀ ਗਏ, ਮਤਲਬ ਉਹਦੀ 30 ਸਾਲ ਦੀ ਮਿਹਨਤ ਵੀ ਹੈ। ਜੇ ਤੁਸੀਂ ਕਹੋਗੇ ਵੀ ਤੁਸੀਂ ਅੱਜ ਹੀ ਉੱਠ ਕੇ ਸ਼ੈਤਾਨ ਬਣਾ ਦੋਗੇ, ਤੁਸੀਂ ਨਹੀਂ ਬਣਾ ਸਕਦੇ।
ਨਹੀਂ, ਪਰ ਕਈ ਇਹੋ ਜਿਹੀਆਂ ਫਿਲਮਾਂ ਹੈਗੀਆਂ ਵੀ ਜਿਹੜੇ ਬਿਲਕੁਲ ਨਵੇਂ ਨੇ, ਜਿਵੇਂ ਕਾਏ ਪੋਚੇ ਆ ਗਈ ਜਾਂ ਕੁਛ ਇਹੋ ਜਿਹੀ ਕਈ ਫਿਲਮਾਂ ਆ ਜਾਣਗੀਆਂ।
ਹਾਂ, ਕਾਈ ਪੋਚੇ ਆ ਗਏ, ਕਈ ਆ ਗਏ,
ਟਾਈਮ ਤਾਂ ਚਲੋ ਅਜੇ ਦੇਵਗਨ ਦਾ ਅਜੇ ਦੇਵਗਨ ਹੈ, ਹੋਰ ਗੱਲ ਹੈ, ਪਰ ਆਪਾਂ ਜੇ ਕਹਿਣਾ ਨਵਾਜ਼ੁਦੀਨ ਸਿੱਦੀਕੀ ਵੀ ਤਾਂ ਇੱਕੋ ਦਮ ਆਪਾਂ ਨੂੰ ਦਿਖ ਗਿਆ, ਸਾਲ ਤਾਂ ਉਹਨਾਂ ਦੇ ਵੀ ਕਿੰਨੇ ਲੱਗੇ ਆ।
ਅਜੇ ਦੇਵਗਨ ਬਿਲਕੁਲ। ਕਿੰਨੇ ਸਾਲ ਲੱਗ ਗਏ,
ਉਹ ਕਨਸੈਪਟ ਤਾਂ ਦੇਖੋ, ਤੁਸੀਂ ਕੁਝ ਵੱਡਾ ਲਿਖੋਗੇ, ਕੁਝ ਵਧੀਆ ਲਿਖੋਗੇ ਤਾਂ ਚੱਲ ਹੀ ਜਾਣਾ।
ਚੱਲੇ ਜਾਣਾ ਨਾ। ਮਤਲਬ ਜੇ ਮੈਨੂੰ ਇਹ ਲੱਗਾ ਵੀ ਆਪਾਂ ਜਦੋਂ ਫਿਲਮਾਂ ਕਰਦੇ ਆ ਜਾਂ ਦੇਖਦੇ ਆ ਵੀ ਕੰਟੈਂਟ ਦੀ ਯਾਰ ਕਮੀ ਕਿਤੇ ਨਾ ਕਿਤੇ ਹੈ ਭਾਜੀ ਹੈਗੀ।
ਅਸੀਂ ਡਰ ਕੇ ਲਿਖਦੇ ਆ, ਮੈਂ ਇਹ ਦੇਖਿਆ, ਆਪਾਂ ਫਾਰਮੂਲੇ ਬਣਾਉਂਦੇ ਆ, ਇਹ ਗਾਣਾ ਹੋਣਾ ਚਾਹੀਏ, ਇਹ ਕਮੇਡੀਅਨ ਹੋਣਾ ਚਾਹੀਏ, ਉਹ ਸਿੰਗਰ ਹੋਣਾ ਚਾਹੀਏ।
ਹੂੰ ਹੂੰ ਹੂੰ
ਕੋਈ ਇਹ ਨਹੀਂ ਕਹਿੰਦਾ ਕਿ ਵੀ ਆਹ ਕਹਾਣੀ ਹੈ, ਇੱਦਾਂ ਦਾ ਮੇਰਾ ਕਰੈਕਟਰ ਹੋਣਾ, ਫੁਰਤੀਲਾ ਹੈ। ਉਹ ਮਤਲਬ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਫੁਰਤੀਲਾ ਬਈ ਮੇਰਾ ਤਾਂ ਜੱਸੀ ਗਿੱਲ ਹੀ ਬਣੂਗਾ। ਜੇ ਉਹ ਅੜ ਗਏ, ਉਹਨਾਂ ਨੂੰ ਲੱਗਦਾ ਸੈੱਟ ਆ ਤਾਂ ਫਿਰ ਸੈੱਟ ਹੈ।
ਹਾਂ, ਛੱਡ।
ਉਹਦੇ 'ਚ ਇਹ ਨਹੀਂ ਹੋਣਾ ਚਾਹੀਦਾ ਕਿ ਜੱਸੀ ਗਿੱਲ ਨੂੰ ਦੇਖੀਏ ਕਿ ਪ੍ਰੀਤ ਨੂੰ ਦੇਖੀਏ ਕਿ ਕਿਹਨੂੰ ਦੇਖੀਏ, ਕਨਸੈਪਟ ਕੈਰੈਕਟਰ ਦੇ ਹਿਸਾਬ ਨਾਲ ਜਿਹੜਾ ਬਣਦਾ ਉਹਨੂੰ ਲਾਓ।
ਹੂੰ ਨਹੀਂ, ਅਸੀਂ ਸਾਡੀ ਨਾ ਅਮਰ ਹੁੰਦਲ ਬਾਈ ਨਾਲ ਡਿਸਕਸ ਕਰਦੇ ਸੀਗੇ, ਤੁਸੀਂ ਫੁਰਤੀਲੇ ਲਈ ਗੱਲ ਕੀਤੀ ਆ, ਉਹ ਕਹਿੰਦਾ ਕਿਵੇਂ ਦੇ ਲੱਗੀ, ਮਤਲਬ ਲੱਗੀ। ਮੈਂ ਕਿਹਾ ਬਾਈ ਦੇਖੋ ਜੱਸੀ ਗਿੱਲ ਲਈ ਨਵੀਂ ਚੀਜ਼ ਆ, ਟੀਜ਼ਰਸ ਤਾਂ ਉਹਨੇ ਬਹੁਤ ਸੋਹਣੀ ਚੀਜ਼ ਕਰ ਦਿੱਤੀ, ਬਸ ਇਸ ਕਰੈਕਟਰ ਨੂੰ ਸਾਰੀ ਫਿਲਮ ਉਹ ਬੰਦਾ ਹੋਲਡ ਕਰ ਪਾਇਆ ਕਿ ਨਹੀਂ ਕਰ ਪਾਇਆ, ਇਹ ਤਾਂ ਫਿਲਮ ਦੇਖ ਕੇ ਪਤਾ ਲੱਗ।
ਹੂੰ ਹੂੰ ਇਹ ਫਿਲਮ ਦੇਖ ਕੇ ਪਤਾ ਲੱਗੂਗਾ। ਦੇਖੋ, ਲੁੱਕ ਵਾਈਜ਼ ਵਧੀਆ ਲੱਗ ਰਿਹਾ, ਕਿਉਂਕਿ ਉਹ ਮੈਨੂੰ ਲੱਗਦਾ ਇਸ ਇੰਡਸਟਰੀ ਦੇ ਇੱਕ ਜਿਹੜੇ ਕਿਊਟ ਗੁੱਡ ਲੁਕਿੰਗ ਬੰਦੇ ਹੁੰਦੇ ਉਹਨਾਂ ਚੋਂ ਇੱਕ ਨੇ, ਉਹਨਾਂ ਤੇ ਉਹ ਚੀਜ਼ ਤਾਂ ਜੱਚੀ ਹੈ ਕਿਊਟਨੈਸ।
ਲੱਗ ਰਿਹਾ ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ 'ਚ ਇੱਕ ਜੱਚੀ ਆ।
ਉਹੀ ਗੱਲ, ਬਾਕੀ ਪਰਫਾਰਮੈਂਸ ਟਾਈਮ ਪਤਾ ਲੱਗ ਜਾਊ।
ਬਾਕੀ ਦੇਖੋ।